ਤੇ ਚੋਣਾ ਨੂੰ ਲੈ ਕੇ ਸਰਗਰਮੀਆਂ ਲਗਾਤਾਰ ਤੇਜ਼ ਹੋ ਰਹੀਆਂ ਨੇ ਤੇ ਸ਼ਰਮਣੀਆਂ ਖਾਲੇਦਲ ਵੱਲੋਂ ਵੀ ਲਗਾਤਾਰ ਇਸ ਨੂੰ ਲੈ ਕੇ ਕਮਰ ਕੱਸੀ ਜਾ ਰਹੀ ਹੈ। ਸੁਖਵੀਰ ਸਿੰਘ ਬਾਦਲ ਅੱਜ ਮਾਝਾ ਹਲਕੇ ਦੇ ਦੌਰੇ ਤੇ ਰਹੇ। ਵਰਕਰ ਮਿਲਣੀ ਪ੍ਰੋਗਰਾਮ ਦੌਰਾਨ ਸੁਖਵੀਰ ਸਿੰਘ ਬਾਦਲ ਇੱਥੇ ਮੌਕਫਾ ਖਲਕੇ ਦਾ ਦੌਰਾ ਕਰਦੇ ਵਿਖਾਈ ਦਿੱਤੇ। ਹਰ ਗੋਬਿੰਦਪੁਰਾ ਤੇ ਬੱਬੇਹਾਲੀ ਚ ਵਰਕਰਾਂ ਨੂੰ ਮਿਲਦੇ ਵਿਖਾਈ ਦਿੱਤੇ ਸੁਖਵੀਰ ਸਿੰਘ ਬਾਦਲ। ਸੁਖਵੀਰ ਸਿੰਘ ਬਾਦਲ ਨੇ ਸੁਨੀਲ ਜਾਖੜ ਨੂੰ ਵੀ ਆਪਣੇ ਹਲਕੇ 'ਚੋਂ ਚੋਣ ਲੜਨ ਦਾ ਚੈਲੰਜ ਦਿੱਤਾ। ਜੀਹਾਂ ਸਰਕਾਰ ਦੀ ਕਾਰਗੁزاری ਤੇ ਪਰੋਸਾ ਤਾਂ ਆਪਣੇ ਹਲਕੇ ਫਿਰੋਜ਼ਪੁਰ ਤੋਂ ਚੋਣ ਲੜ ਕੇ ਵਖਾਨ ਸੁਨੀਲ ਜਾਖੜ ਇਹ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ ਸਿੱਧਾ ਚੈਲੰਜ ਕੀਤਾ ਗਿਆ ਸਿੱਧੀ ਚੁਣੌਤੀ ਦਿੱਤੀ ਗਈ ਹੈ ਸੁਨੀਲ ਜਾਖੜ ਨੂੰ ਸਪਸ਼ਟ ਕਿਹਾ ਗਿਆ ਹੈ ਕਿ ਜੇਕਰ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਪਰੋਸਾ ਹੈ ਤਾਂ ਆਪਣੇ ਹਲਕੇ ਫਿਰੋਜ਼ਪੁਰ ਤੋਂ ਚੋਣ ਲੜ ਕੇ ਵਖਾਨ ਸੁਨੀਲ ਜਾਖੜ ਫਿਲਹਾਲ ਤਸਵੀਰਾਂ ਦੁਆਰੇ ਟੀਵੀ ਇਸ ਕਰੀਸ ਤੇ ਤੁਸੀਂ ਵੇਖ ਪਾ ਰਹੇ ਹੋ ਸਰੈਲੀ ਦੌਰਾਨ ਵੱਡਾ ਇਕੱਠ ਨਜ਼ਰ ਆਇਆ ਵੱਡੀ ਗਿਣਤੀ ਦੇ ਵਿੱਚ ਸ਼ਰਮਣੀਕਾਰ ਦੇ ਵਰਕਰ ਇੱਥੇ ਪਹੁੰਚੇ ਜਿਨ੍ਹਾਂ ਨੇ ਜਮ ਕੇ ਸੁਖਵੀਰ ਸਿੰਘ ਬਾਦਲ ਦੇ ਨਾਲ ਸੈਲਫੀਆਂ ਵੀ ਖਿੱਚਵਾਈਆਂ। ਤਮਾਜਾ ਹਲਕੇ ਚ ਵਰਕਰ ਮਿਲਨ ਆ ਕਰਨ ਲਈ ਪਹੁੰਚੇ ਸੁਖਵੀਰ ਸਿੰਘ ਬਾਦਲ ਬੱਬੇ ਹਾਲੀ ਚ ਅਤੇ ਹਰਗੋਬਿੰਦਪੁਰ ਚ ਵਰਕਰਾਂ ਨੂੰ ਸੁਖਵੀਰ ਸਿੰਘ ਬਾਦਲ ਮਿਲੇ ਸੁਨੀਲ ਜਾਖੜ ਨੂੰ ਫਿਰੋਜ਼ਪੁਰ ਹਲਕੇ ਤੋਂ ਚੌਣ ਲੜਨ ਦੇ ਲਈ ਚੈਲੰਜ ਵੀ ਦਿੱਤਾ ਹੈ ਸੁਖਵੀਰ ਸਿੰਘ ਬਾਦਲ ਨੇ ਦੋ ਤਸਵੀਰਾਂ ਹੁਣ ਤੁਹਾਡੀ ਟੀਵੀ ਸਕਰੀਨ 'ਤੇ ਹਰਗੋਬਿੰਦਪੁਰ ਅਤੇ ਬੱਬੇ ਹਾਲੀ ਦੀਆਂ ਜਿੱਥੇ ਸੁਖਵੀਰ ਸਿੰਘ ਬਾਦਲ ਅੱਜ ਵਰਕਰਾਂ ਨੂੰ ਮਿਲਣ ਦੇ ਲਈ ਪਹੁੰਚੇ ਨਿਖੇਤ ਨਲਾਇਕ ਤੇ ਕਮਾਂ ਮੁੱਖ ਮੰਤਰੀ ਕੋਈ ਪੜਿਆ ਪੰਜਾਬ ਦੇ ਇਤਿਹਾਸ ਵਿੱਚ ਕੈਪਟਨ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਨੇ ਗੁੱッカ ਸਾਹੀ ਨੂੰ ਹੱਥ ਰੱਖ ਕੇ ਮੱਥੇ ਨਾਲ ਲਾ ਕੇ ਤਖਸ਼ਰੀ ਦਮਦਵਾ ਸਾਹਿਬ ਤੱਕ ਹੱਥ ਕਰਕੇ ਸੋਕਾ ਵੀ ਕੀ ਕਿਸਾਨ ਭਰਾ ਤੁਸੀਂ ਨਾਂ ਔੜ ਕੇ ਸਰਕਾਰ ਜਾ ਮੋੜ ਰਹਾ ਨਾ ਬੈਂਕ ਦਾ ਨਾ ਸੋਸਾਇਟੀ ਦਾ ਅੱਜ ਤੋਂ ਮੈਂ ਬਣੂਗਾ ਹੋਇਆ ਕਿ کئی اپنے کالی جتار بھی ورکر بھی من گیا یا ایک بار کانگریس دیئے سرکار بنا دیئے میرا دس لاکھ تک لگتا سارا بڑ اگلی بار تو پندرہ چل جائے میں نے کئی ورک کئی ہفتوں چنوں آ کے دسیا انہ نے کتاب گلتی ہو ہوگی پاپ ہو گیا یقین سی کہا صاحب کی سو نہیں کھا تو امردر سنگھ نے متری بن گیا ہفتے بعد کی کیا نے میں اگلا الیکشن ہی نہیں لڑنا مطلب تسی ہوں میرا بگاڑ بھی نہیں سکتے کچھ بادل صاحب مکمری سے کچھ ہرمند کور ہوں ہوتے ہوں کہ ہوتے ہوں روز اخبار پڑھتے کتنے نہ کتنے سی کوئی نویں نیح پتھر کر رہے کوئی اسکول نواں بنا رہے کوئی ڈیم نمہ بنا رہے کوئی سڑک نو نی بنا رہے تھے ਵੀ ਪੰਜਾਬ ਵੀ ਤਰੱਕੀ ਦੇਖਦੇ ਸੀ ਕੁਛ ਨਾ ਕੁਛ ਹੋ ਰਿਹਾ ਸੀ ਕੰਮ ਚੱਲ ਰਿਹਾ ਸੀ ਪਰ ਰਾਜਾ ਸੁੱਕਾ ਪਿਆ ਦੋ ਸਾਲ ਹੋ ਗਏ ਦੋ ਸਾਲ ਅਜ 6 ਬਾਰ ਪੰਜਾਬ ਚ ਆਇਆ ਥੱਲੇ 6 ਬਾਰ ਦੋ ਸਾਲਾਂ ਆਪਣੇ ਘਰ ਚ ਹੀ ਸੁੱਕਾ ਰਹਿਦਾ ਲਾਲੂ ਭੀਗੇ ਐਡਮ ਕਮੇਟੀ ਆਪਾਂ ਚੋੜੀ ਮੈਂ ਤਾਂ ਫੈਸਲਾ ਕਰ ਲਿਆ ਪਹਿਲਾ ਕੰਮ ਤੁਸੀਂ ਸਰਕਾਰ ਕਰਾ ਦਿਓ ਪਹਿਲਾ ਕੰਮ ਕਰੂੰਗਾ ਮੈਂ ਦੁਆਚਸਨ ਜਿਹੜੇ ਜਿਹੜੇ ਤੇ ਟੂ ਕੇ ਪਰਚੇ ਦਿੱਤੇ ਨਾ ਪਹਿਲੀ 9 ਮਹੀਨੇ ਦੇ ਅੰਦਰ ਇਨਕੁਆਰੀ ਲਾ ਕੇ ਪੂਰੇ ਪੰਜਾਬ ਜਿਹੜੇ ਹਸਪਤਲ ਦੇ ਝੂਠੇ ਪਰਚੇ ਦਿੱਤੇ ਉਹ ਨੌਕਰੀ ਤੋਂ ਕੱਢ ਕੇ ਜੇਲ੍ਹ ਤੋਂ ਹੋ ਗਏ ਇਨਸਾਨ ਹਾਰ ਸਾਰੇ ਹੀ ਅਕਲੀ ਦਾ ਜਿੰਦਾਬਾਦ ਸਾਰੇ ਹੀ ਇਕੱਲੇ ਦਾ ਜਿੰਦਾਬਾਦ ਮੈਂ ਤੂੰ ਇੰਨਾ ਕਲਖ ਦਾ ਨਾ ਉੱਥੋਂ ਲਾਡੀ ਲੱਪਣਾ ਨਾ ਫਾਡੀ ਲੱਪਣਾ ਨਾ ਕਾਡੀ ਲੱਪਣਾ ਆ ਸਾਰੇ ਭੱਜੇ ਹੋਣਗੇ ਕਿਉਂਕਿ ਜੀ ਤੇ ਸਮਝ ਨਹੀਂ ਆ ਤੁਸ ਜਮਾਨ ਨੂੰ ਬੇਤੀ ਕਰਦਾ ਹੈ ਤੁਸੀਂ ਸੋਚੋ ਕਿ ਥੋਡੇ ਪਰਮਾਰ ਤੇ ਝੂਠਾ ਪਰਚਾ ਹੋਏ ਥੋਡੀ ਘਰ ਵਾਲੀ ਤੇ ਝੂਠਾ ਪਰਚਾ ਹੋਏ ਤਾਂ ਕੀ ਥੋਡੇ ਦਿਲ